ਦੋਸਤੋ, ਸਵਾਗਤ ਆਪ ਜੀ ਦਾ ਅੱਜ ਦੇ ਵੀਡੀਓ ਵਿੱਚ। ਦੋਸਤੋ, ਅੱਜ ਦੇ ਵੀਡੀਓ ਵਿੱਚ ਬਿਨਾਂ ਥ੍ਰੀ ਡੀ ਮੈਪ ਤੋਂ mohali ਤੋਂ ਸਰਹਿੰਦ ਅਤੇ it city ਚੌਂਕ ਤੋਂ ਕੁਰਾਲੀ ਬਾਈਪਾਸ ਦਿਖਾਉਣੇ ਆ। ਆ ਜੋ ਤੁਸੀਂ ਇੰਟਰਚੇਂਜ ਵੇਖ ਰਹੇ ਹੋ, ਇਹ ਜੋ ਮਛਲੀ ਕਲਾਂ ਪਿੰਡ ਕੋਲ ਬਣ ਰਿਹਾ ਉਹ ਇੰਟਰਚੇਂਜ ਆ। ਇਹ ਦੇਖੋ, ਮਛਲੀ ਖੁਰਦ, ਮਛਲੀ ਕਲਾਂ, ਇੱਥੇ ਇੰਟਰਚੇਂਜ ਬਣ ਰਿਹਾ। ਪਹਿਲਾਂ ਆਪਾਂ ਵੀਡੀਓ ਪਾਈ ਸੀਗੀ ਥ੍ਰੀ ਡੀ ਮੈਪ ਨਾਲ, ਹੁਣ ਆਪਾਂ ਨੂੰ ਥ੍ਰੀ ਡੀ ਦੀ ਵੀ ਲੋੜ ਨਹੀਂ ਦੋਸਤੋ, ਵੈਸੇ ਸ਼ੋਅ ਕਰਨ ਲੱਗ ਗਿਆ ਇਹ ਮੈਪ ਉੱਪਰ। ਆ ਵੇਖ ਸਕਦੇ ਹੋ, ਇਹ it city ਚੌਂਕ ਤੋਂ ਕੁਰਾਲੀ ਵਾਲਾ ਬਾਈਪਾਸ ਆ ਗਿਆ। ਇਹ ਦੇਖੋ, ਇਹ ਸ਼ੋਅ ਹੁੰਦਾ ਮੈਪ ਉੱਪਰ। ਦੇਖੋ, ਇਹ ਚੰਡੀਗੜ੍ਹ ਰੋਡ ਤੇ ਜਾ ਕੇ ਸਮਾਪਤ ਹੁੰਦਾ ਆ। ਕੁਰਾਲੀ ਆ ਗਿਆ ਇੱਧਰ, ਕੁਰਾਲੀ ਤੋਂ ਚੰਡੀਗੜ੍ਹ ਰੋਡ ਤੇ ਸਮਾਪਤ ਹੁੰਦਾ ਇਸ ਜਗ੍ਹਾ ਤੇ ਆ ਕੇ। ਆ ਦੇਖ ਸਕਦੇ ਹੋ ਦੋਸਤੋ, ਇੱਥੋਂ ਪੂਰਾ ਵਧੀਆ ਸਾਫ਼ ਤਰੀਕੇ ਨਾਲ ਵੇਖ ਸਕਦੇ ਆ ਕਿੱਥੇ ਆ ਕੇ ਸਮਾਪਤ ਹੁੰਦਾ। ਇਹ ਵੀਡੀਓ ਬਣਾਉਣ ਦਾ ਮਕਸਦ ਇਹੀ ਆ ਦੋਸਤੋ ਵੀ ਆਪਾਂ ਨੂੰ ਥ੍ਰੀ ਡੀ ਮੈਪ ਦੀ ਵੀ ਹੁਣ ਜ਼ਰੂਰਤ ਨਹੀਂ, ਇਹ ਰੋਡਾਂ ਬਾਰੇ ਆਪਾਂ ਵੇਖ ਸਕਦੇ ਹਾਂ ਵੀ ਕਿੱਥੋਂ ਬਣਨਾ ਸ਼ੁਰੂ ਹੋਇਆ ਤੇ ਕਿੱਥੋਂ ਤੱਕ ਇਹ ਕਿਹੜੇ ਕਿਹੜੇ ਪਿੰਡਾਂ ਵਿੱਚ ਦੀ ਇਹ ਜਾ ਰਿਹਾ। ਆਹ ਦੋ ਸੌ ਪੰਜ ਏ ਆ ਖਰੜ ਕੁਰਾਲੀ ਵਾਲਾ ਰੋਡ। ਦੇਖੋ, ਇੱਥੋਂ ਇਹ mohali ਵਾਲਾ ਰੋਡ ਆ, ਜੋ mohali ਤੋਂ ਸਰਹਿੰਦ ਵਾਲਾ ਰੋਡ ਆ, ਉਹ ਸ਼ੁਰੂ ਹੋ ਰਿਹਾ। ਆਹ ਪੈਟਰੋਲ ਪੰਪ ਆ ਗਿਆ ਦੋਸਤੋ, ਇਹ ਪੈਟਰੋਲ ਪੰਪ ਦੇ ਨੇੜਿਓਂ ਸ਼ੁਰੂ ਹੁੰਦਾ ਇਹ ਰੋਡ। ਅਤੇ ਆਹ ਸੈਕਟਰ ਇੱਕ ਸੌ ਦਸ ਆ ਮੌਜਪੁਰ ਪਿੰਡ ਆ ਗਿਆ, ਮੌਜਪੁਰ ਪਿੰਡ ਆ ਦੋਸਤੋ। ਇੱਥੋਂ ਇਹ ਸ਼ੁਰੂ ਹੋ ਕੇ ਦੋਸਤੋ ਅੱਗੇ ਆਹ ਭਰਤਪੁਰ, ਗਿੱਦਰਪੁਰ, ਮਛਲੀ ਖੁਰਦ, ਮਛਲੀ ਕਲਾਂ, ਇਹ ਪਿੰਡ ਆ ਗਏ। ਇੱਥੇ ਇੰਟਰਚੇਂਜ ਬਣ ਰਿਹਾ ਦੋਸਤੋ, ਆ ਦੇਖ ਸਕਦੇ ਹੋ। ਅੱਗੇ ਪੁਆਲਾ, ਇਹ ਰਾਮਗੜ੍ਹ ਛੈਣੀਆਂ ਤੱਕ ਦੋਸਤੋ, ਇਧਰ ਬਰਾਨ ਪਿੰਡ ਆ ਗਿਆ, ਇੱਥੋਂ ਤੱਕ ਦੋਸਤੋ ਇਹ ਸ਼ੋਅ ਹੋ ਰਿਹਾ ਮੈਪ ਉੱਪਰ। ਆ ਦੇਖੋ, ਇੱਥੋਂ ਤੱਕ ਆਪਾਂ ਇਹ ਮੈਪ ਉੱਪਰ ਇਹ ਵੇਖ ਸਕਦੇ ਹਾਂ ਬਿਨਾਂ ਥ੍ਰੀ ਡੀ ਤੋਂ। ਇਹ ਦੋ ਤਿੰਨ ਰੋਡ ਆ ਦੋਸਤੋ ਜੋ ਮੈਪ ਦੇ ਉੱਪਰ ਸ਼ੋਅ ਹੋਣ ਲੱਗ ਗਏ। ਆ ਸਰਹਿੰਦ ਆ ਗਿਆ ਦੋਸਤੋ, ਇਹ ਆ ਗਿਆ ਸਰਹਿੰਦ ਵਾਲਾ ਅਤੇ ਆ ਆ ਗਿਆ it city ਵਾਲਾ। ਆ ਦੇਖ ਸਕਦੇ ਹੋ, it city ਵਾਲਾ ਆ ਗਿਆ। ਅਤੇ ਇੱਕ ਤੁਹਾਨੂੰ ਹੋਰ ਦਿਖਾਉਣੇ ਆ ਜੋ ਲੁਧਿਆਣਾ ਤੋਂ ਰੂਪਨਗਰ ਐਕਸਪ੍ਰੈਸ ਵੇ ਦਾ ਖਰੜ ਪਾਰਟ ਆ, ਉਹ ਇਹ ਆ ਦੋਸਤੋ, ਆ ਵੇਖ ਸਕਦੇ ਹੋ।
ਇਹ ਇੱਥੇ ਆ ਕੇ ਦੋਸਤੋ ਇਹ ਮਿਲਣਾ, ਇਹ ਇੱਥੇ ਆ ਕੇ ਮਿਲਦਾ ਇਹ ਜੋ ਬਾਈਪਾਸ ਤੇ ਕੁਰਾਲੀ ਵਾਲੇ ਤੇ ਇਸ ਜਗ੍ਹਾ ਤੇ ਦੇਖੋ ਇੱਥੇ ਮਿਲ ਜਾਂਦਾ ਹੈਗਾ। ਇਹ ਕਿਹੜੇ ਪਿੰਡ ਕੋਲ ਮਿਲਦਾ? ਇੱਧਰ ਹਸਨਪੁਰ ਪਿੰਡ ਆ ਗਿਆ, ਹਸਨਪੁਰ ਕੋਲ ਮਿਲਦਾ। ਦੇਖੋ ਆ ਲਾਈਨ ਵੇਖ ਰਹੇ ਹੋ, ਇਹ ਖਰੜ ਭਾਗ ਦੀ ਆ ਦੋਸਤੋ। ਦੇਖੋ ਇੱਥੇ ਮਟੀਰੀਅਲ ਵੀ ਪਾਇਆ ਹੋਇਆ, ਦੇਖ ਸਕਦੇ ਹੋ। ਇਹ ਜੋ ਪਿੱਪਲ ਮਾਜਰਾ ਤੋਂ ਰੋਡ ਵੱਖ ਹੋ ਕੇ ਆਉਂਦਾ ਉਹ ਆ ਇਹ ਦੋਸਤੋ। ਤੁਹਾਨੂੰ ਪਿੱਪਲ ਮਾਜਰਾ ਤੋਂ ਦੂਸਰੀ ਸਾਈਡ ਵਾਲਾ ਰੋਡ ਵੀ ਦਿਖਾਉਣੇ ਆ। ਆ ਦੇਖੋ ਇੱਥੋਂ ਤੱਕ ਇਹ ਰੋਡ ਤੇ ਮੈਪ ਉੱਪਰ ਸ਼ੋਅ ਕਰ ਰਿਹਾ ਰੋਡ ਇਸ ਜਗ੍ਹਾ ਤੱਕ। ਇੱਧਰ ਦੀ ਤੁਹਾਨੂੰ ਦੂਸਰੇ ਪਾਸੇ ਦੀ ਦਿਖਾਉਣੇ ਆ ਦੋਸਤੋ। ਆ ਦੇਖੋ ਆਹ ਦੋਨੇ ਰੋਡ ਆ ਜੋ ਉਹ ਸ਼ੋਅ ਹੋ ਰਹੇ ਆ। ਆਹ ਖਰੜ ਵਾਲਾ ਪਾਰਟ ਆ ਅਤੇ ਆਹ ਜੋ ਰੂਪਨਗਰ ਵਾਲਾ ਭਾਗ ਆ ਉਹ ਆ। ਇਹ ਇੱਥੇ ਪਿੰਡ ਆ ਜਾਊਗਾ ਪਿੱਪਲ ਮਾਜਰਾ। ਆ ਦੇਖ ਪਿੱਪਲ ਮਾਜਰਾ ਪਿੰਡ ਆ ਗਿਆ, ਇੱਥੋਂ ਵੱਖ ਹੁੰਦੇ ਆ ਇਹ। ਇੱਥੋਂ ਵੱਖ ਹੋ ਗਏ ਇੱਧਰਲਾ ਜੋ ਇਹ ਆ ਦੁੱਗਰੀ ਪਿੰਡ ਆ ਗਿਆ। ਆ ਦੇਖੋ ਦੁੱਗਰੀ ਪਿੰਡ ਬਲਸ਼ੰਦਾ, ਇੱਧਰ ਦੀ ਹੋ ਕੇ ਇਹ ਆ ਦੇਖੋ ਭਿਉਰਾ ਪਿੰਡ ਆ ਗਿਆ। ਭਿਉਰਾ ਪਿੰਡ ਜਾ ਕੇ ਦੋ ਸੌ ਪੰਜ ਤੇ ਮਿਲ ਜੂ ਇਹ ਇਸ ਜਗ੍ਹਾ ਤੇ। ਅਤੇ ਉਹ ਦੋਸਤੋ ਪਿੱਪਲ ਮਾਜਰਾ ਤੋਂ ਵੱਖ ਹੋ ਕੇ ਆ ਦੇਖੋ ਇਹ ਪਿੱਪਲ ਮਾਜਰਾ ਤੋਂ ਵੱਖ ਹੋ ਕੇ ਇਹ ਮਿਲ ਜਾਂਦਾ ਆ ਕਿ ਬਾਈਪਾਸ ਤੇ ਕੁਰਾਲੀ ਵਾਲੇ ਤੇ। ਆ ਕੁਰਾਲੀ ਵਾਲਾ ਬਾਈਪਾਸ ਆ ਗਿਆ, ਇਹਦੇ ਤੇ ਮਿਲ ਜਾਂਦਾ ਇਹ। ਤੋ ਦੋਸਤੋ ਇਹ ਵੀਡੀਓ ਬਣਾਉਣ ਦਾ ਮਕਸਦ ਇਹੀ ਆ ਵੀ ਆਪਾਂ ਨੂੰ ਥ੍ਰੀ ਡੀ ਦੀ ਲੋੜ ਨਹੀਂ, ਇਹ ਰੋਡ ਆਪਾਂ ਦੇਖ ਸਕਦੇ ਹਾਂ, ਮੈਪ ਉੱਪਰ ਸ਼ੋਅ ਹੋਣ ਲੱਗ ਗਏ। ਤੁਸੀਂ ਵੇਖ ਸਕਦੇ ਹੋ, ਚੈੱਕ ਕਰ ਸਕਦੇ ਹੋ ਕਿਹੜੇ ਕਿਹੜੇ ਪਿੰਡਾਂ ਵਿੱਚ ਦੀ ਜਾ ਰਹੇ ਆ ਇਹ ਰੋਡ। ਤੇ ਇਹ ਵੀਡੀਓ ਤੁਹਾਨੂੰ ਕਿਵੇਂ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਣਾ ਅਤੇ ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ।